ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਰਨਜੀਤ ਸਿੰਘ ਚੰਨੀ ਨੂੰ ਪਿਛਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਗੌਰਵ ਲੁਥਰਾ ਨੇ ਚੁਣੌਤੀ ਦਿੱਤੀ ਸੀ। ਅੱਜ ਉਸ ਚੁਣੌਤੀ ਦੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ। ਅੱਜ ਚਰਨਜੀਤ ਸਿੰਘ ਚੰਨੀ, ਜੋ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ ਅਤੇ ਨਵੇਂ ਸਾਂਸਦ ਨੇ ਹਲਕਾ ਜਲੰਧਰ ਤੋਂ, ਗੌਰਵ ਲੂਥਰਾ ਨੇ ਇਹ ਇੱਕ ਇਲਜ਼ਾਮ ਲਗਾਇਆ ਸੀ ਮੌਜੂਦਾ ਸਾਂਸਦ ਚਰਨਜੀਤ ਸਿੰਘ ਚੰਨੀ ਤੇ ਕਿ ਉਹਨਾਂ ਨੇ ਜਿਹੜਾ ਖਰਚਾ ਕੀਤਾ ਹੈ ਅਤੇ ਜਿਹੜੇ ਉਹਨਾਂ ਨੇ ਨਾਮਜ਼ਦਗੀ ਦੇ ਪਰਚੇ ਭਰੇ ਨੇ, ਉਹਦੇ ਵਿੱਚ ਬੜੀਆਂ ਤਰੁੱਟੀਆਂ ਪਾਈਆਂ ਗਈਆਂ ਨੇ, ਉਸ ਵਿੱਚ ਬੜੀਆਂ ਖਾਮੀਆਂ ਨੇ। ਇਸ ਨੂੰ ਲੈ ਕੇ ਗੌਰਵ ਲੁਥਰਾ, ਜੋ ਪੰਜਾਬ ਦੇ ਵਿੱਚ ਭਾਜਪਾ ਦੇ ਮੇਨ ਆਗੂ ਨੇ, ਉਹਨਾਂ ਨੇ ਚੁਣੌਤੀ ਦੇ ਦਿੱਤੀ ਹੈ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਦੀ ਕੁਰਸੀ ਚਰਨਜੀਤ ਸਿੰਘ ਚੰਨੀ ਨੂੰ। ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਨੇ, ਜਿਹੜੇ ਵੇਰਵੇ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਬੜੇ ਦੋਸ਼ ਨੇ, ਬੜੀਆਂ ਖਾਮੀਆਂ ਨੇ। ਇਹ ਗੱਲ ਕਹੀ ਹੈ ਗੌਰਵ ਲੁਥਰਾ ਦੇ ਵਕੀਲ ਨੇ। ਇਸ ਨੂੰ ਲੈ ਕੇ ਹੁਣ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਚੁੱਕੀ ਹੈ, ਕਿਉਂਕਿ ਅੱਜ ਜਿਹੜੀ ਹੈ ਚਰਨਜੀਤ ਸਿੰਘ ਚੰਨੀ ਅਦਾਲਤ ਵਿੱਚ ਪੇਸ਼ ਹੋਣਗੇ। ਜਿਹੜੀ ਜਿਹੜੇ ਗੱਲ ਤੇ ਚੁਣੌਤੀ ਦਿੱਤੀ ਗਈ ਹੈ ਚਰਨਜੀਤ ਸਿੰਘ ਚੰਨੀ ਨੂੰ ਗੌਰਵ ਲੁਥਰਾ ਦੇ ਦੁਆਰਾ, ਅੱਜ ਉਸ ਦੀ ਸੁਣਵਾਈ ਹੋਵੇਗੀ। ਸੁਣਵਾਈ ਦੇ ਵਿੱਚ ਪਤਾ ਲੱਗੇਗਾ ਕਿ ਚਰਨਜੀਤ ਸਿੰਘ ਚੰਨੀ ਨੇ ਖਰਚੇ ਨੂੰ ਲੈ ਕੇ ਜਿਹੜੇ ਹਵਾਲੇ ਦਿੱਤੇ ਨੇ, ਕੀ ਉਹ ਦਰੁਸਤ ਪਾਏ ਗਏ ਨੇ ਜਾਂ ਨਹੀਂ ਪਾਏ ਗਏ। ਦੂਸਰੇ ਪਾਸੇ ਉਹਨਾਂ ਨੇ ਆਪਣੇ ਵੱਲੋਂ ਫਰਜ਼ੀ ਜਿਹੜੇ ਨੇ ਮੈਨੀਫੈਸਟੋ ਤਿਆਰ ਕੀਤਾ ਹੈ, ਲੋਕਾਂ ਨੂੰ ਪੈਸੇ ਵੰਡੇ ਨੇ, ਸ਼ਰਾਬ ਵੰਡੀ ਹੈ, ਕੱਪੜੇ ਵੰਡੇ ਨੇ, ਇਹ ਇਲਜ਼ਾਮ ਲਗਾਏ ਨੇ ਭਾਰਤੀ ਜਨਤਾ ਪਾਰਟੀ ਦੇ ਮੁਖੀ ਗੌਰਵ ਲੁਥਰਾ ਨੇ ਅਤੇ ਉਸ ਦੇ ਵਕੀਲ ਨੇ। ਅੱਜ ਇੱਕ ਬੜੇ ਵੱਡੇ ਪੱਧਰ ਤੇ ਸੁਣਵਾਈ ਹੋਣ ਜਾ ਰਹੀ ਹੈ। ਅੱਜ ਹੋ ਸਕਦਾ ਹੈ ਕਿ ਚਰਨਜੀਤ ਸਿੰਘ ਚੰਨੀ ਇਹਨਾਂ ਗੱਲਾਂ ਦਾ ਜਵਾਬ ਨਾ ਦੇਣ ਪਾ ਦੇ ਪਾਣ। ਜੇਕਰ ਅਜਿਹਾ ਹੁੰਦਾ ਹੈ ਤਾਂ ਫਟਕਾਰ ਲੱਗੇਗੀ। ਮੈਂਬਰ ਆਫ ਪਾਰਲੀਮੈਂਟ ਦੀ ਕੁਰਸੀ ਜਿਹੜੀ ਹੈ, ਉਸ ਉੱਤੇ ਖਤਰੇ ਦੇ ਬੱਦਲ ਪੂਰੀ ਤਰ੍ਹਾਂ ਅੱਜ ਮੰਡਰਾਉਣਗੇ। ਅੱਜ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਚੰਡੀਗੜ੍ਹ ਰਵਾਨਾ ਹੋ ਰਹੇ ਨੇ। ਚਾਰ ਪੰਜ ਘੰਟਿਆਂ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਪੰਜਾਬ ਦੀ ਹਾਈ ਕੋਰਟ ਫਟਕਾਰ ਲਗਾਉਂਦੀ ਹੈ ਚਰਨਜੀਤ ਸਿੰਘ ਚੰਨੀ ਨੂੰ ਜਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਗੌਰਵ ਲੁਥਰਾ ਨੇ, ਉਹਨਾਂ ਨੂੰ ਫਟਕਾਰ ਲਾਉਂਦੀ ਹੈ, ਕਿਉਂਕਿ ਇਹ ਭਾਈ ਅੰਮ੍ਰਿਤਪਾਲ ਖਾਲਸਾ, ਉਹਨਾਂ ਨੂੰ ਵੀ ਚੁਣੌਤੀ ਦਿੱਤੀ ਸੀ, ਉਹਨਾਂ ਦੀ ਚੁਣੌਤੀ ਖਾਰਜ ਹੋ ਚੁੱਕੀ ਹੈ। ਕੰਗਨਾ ਰਣੌਤ ਨੂੰ ਵੀ ਚੁਣੌਤੀ ਦਿੱਤੀ ਗਈ ਹੈ, ਚਰਨਜੀਤ ਸਿੰਘ ਚੰਨੀ ਨੂੰ ਵੀ ਚੁਣੌਤੀ ਦੇ ਦਿੱਤੀ ਗਈ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਨਵਾਂ ਨ- ਨਵਾਂ ਸਾਂਸਦ ਬਣਿਆ ਹੈ ਮਹਾਰਾਸ਼ਟਰ ਦੇ ਵਿੱਚ, ਉਸ ਨੂੰ ਵੀ ਚੁਣੌਤੀ ਦੇ ਦਿੱਤੀ ਗਈ ਹੈ। ਯਾਨੀ ਕਿ ਚੁਣੌਤੀਆਂ ਤੇ ਚੁਣੌਤੀਆਂ, ਲੋਕ ਜਿਹੜੇ ਹਾਰ ਜਾਂਦੇ ਨੇ ਜਾਂ ਜਿਨ੍ਹਾਂ ਦਾ ਦਬਦਬਾ ਨਹੀਂ ਬਣਦਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਿਹੜੇ ਜਿੱਤੇ ਹੋਏ ਉਮੀਦਵਾਰ ਨੇ ਉਹਨਾਂ ਨੂੰ ਉਹਨਾਂ ਦੇ ਵਿਰੁੱਧ ਪਟੀਸ਼ਨਾਂ ਦਾਇਰ ਕਰਕੇ ਉਹਨਾਂ ਨੂੰ ਚੁਣੌਤੀ ਦਿੱਤੀ ਜਾਂਦੀ ਹੈ, ਪੰਜਾਬ ਅਤੇ ਹਰਿਆਣਾ ਦੀ ਕੋਰਟ ਵਿੱਚ, ਕਦੇ ਦਿੱਲੀ ਦੀ ਕੋਰਟ ਵਿੱਚ, ਕਦੇ ਮਹਾਰਾਸ਼ਟਰ ਦੀ ਕੋਰਟ ਵਿੱਚ, ਕਦੇ ਹਿਮਾਚਲ ਦੀ ਕੋਰਟ ਦੇ ਵਿੱਚ। ਇਸ ਨੂੰ ਲੈ ਕੇ ਅੱਜ ਇੱਕ ਬੜਾ ਵੱਡਾ ਫੈਸਲਾ ਲਵੇਗੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ। charanjitsinghchanni ਦੇ ਖਿਲਾਫ ਵੀ ਹੋ ਸਕਦਾ ਹੈ, ਹੱਕ ਵਿੱਚ ਵੀ ਹੋ ਸਕਦਾ ਹੈ, ਕਿਉਂਕਿ ਜਿਹੜੇ ਹਵਾਲੇ charanjit singh channi ਨੇ ਦਿੱਤੇ ਨੇ ਉਹ charanjit singh channi ਨੂੰ ਪਤਾ ਹੈ ਜਾਂ charanjit singh channi ਦੇ ਪਰਿਵਾਰ ਨੂੰ ਪਤਾ ਹੈ ਕਿ ਜਿਹੜਾ ਖਰਚਾ ਕੀਤਾ ਹੈ ਉਹ ਕਿੱਥੋਂ ਆਇਆ ਹੈ, ਕਿੰਨਾ ਲਗਾਇਆ ਗਿਆ ਹੈ ਚੋਣ ਪ੍ਰਚਾਰ ਵਾਸਤੇ, ਅਤੇ ਨਿੱਜੀ ਜਿਹੜੇ ਚੈਨਲ ਵੀ ਵਰਤੇ ਗਏ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਕਾਂਗਰਸ ਪਾਰਟੀ ਵੱਲੋਂ। ਇਸ ਦਾ ਜਿਹੜਾ ਵੱਡਾ ਇਲਜ਼ਾਮ ਲਗਾਇਆ ਹੈ ਗੌਰਵ ਲੂਥਰਾ ਨੇ। ਕੀ charanjit singh channi ਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਵਾਲੀ ਕੁਰਸੀ ਹੈ, ਐਮਪੀ ਵਾਲੀ ਕੁਰਸੀ ਹੈ, ਉਸ ਨੂੰ ਝਟਕਾ ਲੱਗੇਗਾ ਜਾਂ ਨਹੀਂ ਲੱਗੇਗਾ, ਇਹ ਤਾਂ ਅੱਜ ਸ਼ਾਮ ਨੂੰ ਪਤਾ ਲੱਗੇਗਾ। ਧੰਨਵਾਦ।